ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਇਸ ਟਾਈਮ ਦਾ ਮਿੱਤਰੋ ਸ਼ਹਿਰ ਧਰਮਕੋਟ ਦੇ ਵਿੱਚ, ਧਰਮਕੋਟ ਸ਼ਹਿਰ ਦੇ ਵਿੱਚ ਤੇ ਸਿੱਧੂਆਂ ਦੇ ਗਵਾੜ ਦੇ ਵਿੱਚ ਤੇ ਗੁਰਜੀਵਨ ਵੀਰ ਦੇ ਘਰੇ ਆ। ਵਪਾਰ ਦਾ ਕੰਮ ਮਿੱਤਰੋ, ਤੇ ਉਸ ਵਪਾਰ ਦੇ ਵਿੱਚ ਆਈਆਂ ਹੋਈਆਂ ਦੋ ਗਾਵਾਂ ਦੇ ਦਰਸ਼ਨ ਕਰਾਉਣੇ ਆ। ਦੋਵੇਂ ਗਾਈਆਂ ਕੀ ਭਾਅ ਦੀਆਂ ਕਰਦੇ ਆ, ਆਓ ਕਰੀਏ ਗੱਲਬਾਤ ਆਪਾਂ ਜੀਵਨ ਦੇ ਨਾਲ, ਕੀ ਕਹਿੰਦਾ ਅੱਜ ਦੇ ਵਿਚਾਰ। ਜੀਵਨ ਬਾਈ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ?
ਵਧੀਆ ਭਰਾ, ਪੂਰਾ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਆ? ਚਲੋ ਸ਼ੁਕਰ ਆ ਬਾਈ। ਇਹ ਜੀਵਨ ਗੱਲ ਐ ਵੀ ਸਿੱਧੂਆਂ ਦੇ ਗਵਾੜ ਦੇ ਵਿੱਚ ਰਹਿਣਾ ਤੂੰ ਹੈ? ਤੇ ਹੁਣ ਚਰਚਾ ਜੀ ਆਮ ਹੋ ਜੇ, ਪਤਾ ਲੱਗੇ ਮੁੰਡੇ ਦੇ ਕੋਲ ਦੋ ਗਾਈਆਂ ਆਈਆਂ ਤੇ ਐਨ ਤੀਰ ਲਾਦੀ ਜਾਂ ਟਿਕਾਣੇ।
ਹਾਂਜੀ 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 ਹਾਂਜੀ।
ਇਹਦੇ ਬਾਰੇ ਦੱਸੀ ਮੈਨੂੰ, ਪਹਿਲੇ ਨੰਬਰ ਤੇ ਵਹਿੜ ਆ ਜਿਹੜੀ ਡੱਬੀ।
ਓਕੇ ਭਰਾ। ਇਹ ਵੀਰੇ ਪਹਿਲੇ ਸੂਏ ਸੂਈ ਆ ਬੱਛੀ, ਸੂਈ ਨੂੰ ਵੀਰੇ 2 ਮਹੀਨੇ ਹੋਏ, ਬੱਛੀ ਉਹਨਾਂ ਨੇ ਰੱਖ ਲਈ ਆ।
ਅੱਛਾ ਠੀਕ ਆ,
ਕੰਨੀ ਵਾਲੇ ਦੰਦ ਚੱਕਦੀ ਪਈ ਆ ਭਰਾ, ਚੱਕਦੀ ਆ।
ਕੰਨੀ ਵਾਲੇ ਦੰਦ ਚੱਕਦੀ ਆ ਹੈ।
ਹਾਂਜੀ।
ਠੀਕ ਆ, ਦੁੱਧ ਕਿੰਨੇ ਕਰਦੀ ਇਸ ਟਾਈਮ?
ਦੁੱਧ ਬਾਈ 11 ਕਿਲੋ ਪੂਰਾ।
ਠੀਕ ਆ, ਤੇ ਐ ਹੁਣ ਜਿਵੇਂ ਹੁਣ ਮਾੜਾ ਜਿਹਾ ਤੁਮਕਾ ਸੁੱਟਦੀ ਆ, ਇਹਦਾ ਚੱਲ ਪਸਮੀ ਆਪਾਂ ਨੂੰ ਪਤਾ ਹਨਾ, ਉਵੇਂ ਤਾਂ ਨਹੀਂ ਕਰਦੀ ਕੰਮ?
ਹਾਂਜੀ। ਇਹ ਭਰਾ ਹਾਂਜੀ ਪਾਸ ਪਈ ਭਰਾ, ਜਮਾਂ ਹੀ ਨਹੀਂ ਕਰਦੀ ਭਰਾ, ਟਾਈਮ ਤੋਂ ਟਾਈਮ।
ਠੀਕ ਠੀਕ ਆ, ਟਾਈਮ ਤੋਂ ਟਾਈਮ ਚੋਲੇ ਹਨਾ ਕੋਈ।
ਹਾਂਜੀ। ਇਹ ਨਾ ਬਾਈ ਹੱਥ ਉੱਥ ਲਾਦਾ ਲੇਵੇ ਨੂੰ ਯਾਰ।
ਚਲ ਠੀਕ ਆ। ਇੱਥੇ ਬਹਿੰਗਾ ਥੱਲੇ ਧਾਰਾ ਧਾਰਾ ਵੀ ਮਾਰੀ ਜਾਂਦੀ ਹੈ, ਪਰ ਫਿਰ ਵੀ ਆਪਾਂ ਵਿਖਾ ਦਈਏ।
ਲੈ
ਚੋਣ ਤੋਂ ਮਤਲਬ ਓਕੇ ਜਾਵਾਂ
ਓਕੇ ਆ ਭਰਾ। ਲੈ
ਉਹ ਭਰਾ ਦੇ ਕੋਈ ਨਹੀਂ, ਕਿਲੋ ਘੱਟ ਡੈਰੀ ਪੰਜ ਕੁਛ ਨਹੀਂ ਹੁੰਦਾ।
ਲੈ
ਹਾਂ, ਦੂਜਿਆਂ ਦੇ ਹੀ ਮਾਰਦੇ। ਠੀਕ ਠੀਕ ਆ ਬਾਈ, ਸੀਲ ਆ ਹਨਾ
ਸੀਲ ਤਾਂ ਪੂਰੀ ਆ ਵੇ। ਲੈ
ਖਾਣਾ ਹੁਣ। ਅੱਛਾ, ਕਿੰਨੇ ਦੀ ਦੇਣੀ ਆ ਪੁੱਤ ਇਹ?
ਬਾਈ ਮੁੱਲ ਕਰਨ ਨੂੰ ਕਿੰਨਾ ਮਰਜ਼ੀ ਕਰ ਲਈਏ ਬੱਚੀ ਦਾ, ਠੀਕ ਆ, 40 ਕਰ ਲਈਏ, 45 ਕਰ ਲਈਏ, 28,000 ਦੀ ਬੱਚੀ ਹਾਂ ਨਾ ਦੇ ਦਾਂਗੇ।
ਹੂੰ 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 28 ਦੀ।
ਹਾਂਜੀ।
ਮੈਂ ਕੁਝ ਕਹਿ ਦਾਂ ਕਿ ਰਹਿਣ ਦਾ ਯਾਰ?
ਕਹਿ ਦੇ ਭਰਾ, ਕਹਿਣਾ ਤਾਂ ਕਹਿ ਦੋ ਜੀ।
ਹੈਂ, ਬਾਹਲਾ ਨਹੀਂ ਤੈਨੂੰ ਧੱਕਾ ਨਹੀਂ ਕਰਦਾ ਤੇਰੇ।
ਬਾਹਲਾ ਧੱਕਾ ਨਾ ਕਰੀ ਬਈ, ਨਹੀਂ ਬਾਹਲਾ ਧੱਕਾ ਹੋ ਜਾਣਾ ਬਈ।
ਹਾਂ, 25,000 ਦੀ ਬੱਚੀ ਦੇ ਦੀ। ਨਹੀਂ ਹੁਣ ਮੈਂ ਤੈਨੂੰ ਫਿਰ 22 23 ਕਹਿੰਦਾ, ਫਿਰ ਤੂੰ ਵੀ ਮੰਨਦਾ ਹੀ ਸੀ।
ਚੱਲ ਕਰ ਲਾ ਬਈ, ਕੋਈ ਨਾ।
ਪਕੜੀ ਬਾਰ ਨੂੰ ਕੀ ਕਹਿੰਦੀ, ਤੋਰ ਦੇ ਮਣੀ ਖੋਲੀ। ਲੈ ਮਿੱਤਰੋ, ਪਸਮੀ ਕਰਕੇ ਕਰਦੀ ਜ਼ਰੂਰ ਆ, ਉਹ ਤੁਸੀਂ ਤਸੱਲੀ ਸਾਰੀ ਲੈਣੀ ਆ। ਹਾਂ, ਹੁਣ ਮੈਂ ਚੋਣ ਇਸੇ ਕਰਕੇ ਕਰਵਾਇਆ, ਵਧੀਆ ਹੱਥ ਮੁੱਢ ਤੋਂ ਫੜ ਕੇ ਚੋਣ ਹੋ ਜਾਂਦਾ ਨਾ।
ਓਕੇ ਓਕੇ ਭਰਾ, ਕਿਵੇਂ ਮਰਜ਼ੀ ਚੋਈ ਚੱਲ ਯਾਰ।
ਦੇਖਣ ਨੂੰ ਐਂ ਜਿਹਾ ਲੱਗਦਾ ਜਿਵੇਂ ਥਣ ਛੋਟਾ ਹੁੰਦਾ ਹਨਾ।
ਨਾ ਨਾ ਯਾਰ, ਉਦਾਂ ਦੀ ਗੱਲ ਹੀ ਨਹੀਂ। ਲੈ ਬਈ ਲੈ
ਇਹਦਾ ਐਂ ਕਾ ਪਤੰਦਰਾ ਜਿਵੇਂ ਗੁਆਂਢੀਆਂ ਘਰੇ ਜਾ ਕੇ ਚੋਰੀ ਹੋਣੀ ਹਨਾ।
ਲੈ, ਐ ਥੋੜਾ ਹਿਲ ਜੂਗੀ, ਡਰਦੀ ਆ ਬਈ ਉਵੇਂ।
ਬੈਠ ਸੋਹਣੀ ਸੁਨੱਖੀ ਬਹੁਤ ਆ ਨਾ।
ਲੈ ਬੱਚੀਆਂ ਵਾਲੀ ਆ ਬਈ,
ਮਾਨ ਤਾਂ ਕਰ ਲੇਗਾ 25 ਨੂੰ ਆ ਜਾਂਦਾ ਕਿ ਨਹੀਂ?
ਛੋੜ ਕਰ ਦਾਂਗੇ ਬਈ, ਬਾਹਲਾ ਨਹੀਂ ਹੋਣਾ, ਧੱਕਾ ਤੂੰ ਕਰਤਾ ਹੁਣ, ਤੇਰਾ ਮਾਂ ਨਹੀਂ ਕਰਨਾ ਵਾ।
ਛੋੜ ਮਾਣ ਨਹੀਂ ਕਰੇਗਾ ਤਾਂ ਨਹੀਂ ਕਰਦਾ।
ਹਾਂ ਬਾਹਲਾ ਨਹੀਂ ਹੋਣਾ, ਤੇਰੀ ਵਿਹਲੀ ਵੀਡੀਓ ਆਪਾਂ ਮਾਂ ਨਹੀਂ ਕਰਾਂਗੇ ਬਈ।
ਠੀਕ ਆ ਬਾਈ।
ਹਾਂਜੀ।
ਅੱਛਾ ਬਾਈ, ਇਹਦੇ ਬਾਰੇ ਦੱਸੀ 2 ਨੰਬਰ ਵਾਲੀ ਬਾਰੇ।
ਜੇ ਉਵੇਂ ਦੀ ਗੱਲ ਕਰਨੀ ਹੁੰਦੀ, ਬੱਚਾ ਖੜਾ ਕੇ ਬਈ ਵੇਚਣੀ ਹੋਵੇ, ਆਪਾਂ ਕੰਮ ਹੀ ਨਹੀਂ ਕਰਦੇ ਬਈ।
ਹੂੰ ਹੂੰ ਉਹਦੇ ਬਾਰੇ ਦੱਸੀ ਡੱਬੀ ਉਹ ਜਰਸੀ ਬਾਰੇ, ਸੌਰੀ।
ਇਹ ਜਰਸੀ ਵੀਰੇ ਦੂਜੇ ਸੂਏ ਆ, ਸੂਈ ਨੂੰ ਵੀਰੇ ਬੱਚਾ ਸਾਹਮਣੇ ਆ ਬੱਚਾ ਯਾਰ, ਕੋਈ ਮਹੀਨੇ ਦਾ ਮੰਨ ਲਵੇ, ਕਿੰਨਾ ਮਰਜ਼ੀ ਕਰ ਲਵੇ ਯਾਰ।
ਅੱਛਾ, 2 ਲਾ ਲਓ, 3 ਲਾ ਲਓ, 2.5 ਲਾ ਲਓ, 10 ਲਾ ਲਓ, ਲਾ ਲਓ ਹਨਾ। ਹਾਂ, ਆਹ ਤਾਂ ਹੋਈ ਨਾ ਗੱਲ। ਤੇ ਹੁਣ ਇਹਦਾ ਇਹ ਦੱਸ ਵੀ ਭਾਅ ਦੇ ਕੀ ਹੋਊਗਾ ਹੱਲ?
ਹਾਂਜੀ। ਭਾਅ ਤਾਂ ਬਈ ਨਿੱਕਾ ਜਿਹਾ ਕਰ ਦੇਣਾ ਅੱਜ, ਇਹ ਆਪਾਂ ਦੇ ਦਾਂਗੇ 42,000 ਦੀ।
ਕਿੰਨਾ? ਹਜੇ ਵੀ ਨਿੱਕਾ ਪਸੰਦ ਆ ਤੂੰ 42,000 ਨੂੰ ਸਮਝਦਾ ਹੀ ਕੁਛ ਨਹੀਂ। ਹਾਂ, ਅੱਛਾ, ਕੰਡੇ ਲਾਉਂਦੀ ਆ, ਚੋਣ ਕਿਵੇਂ ਲੱਗਾ?
ਨਿੱਕਾ ਹੀ ਆ ਬਾਈ, ਦੁੱਧ ਵੀ 12 ਕਿਲੋ ਆ ਪੂਰਾ ਯਾਰ। ਚੌਂ ਤਾਂ ਇੱਧਰ ਵੇਖ ਯਾਰ,
ਲੈ ਇਹ ਵੇਖੀ ਗਏ ਬਾਈ ਗੁਆਂਢੀਆਂ ਘਰੇ ਲੈ ਜਾਣਾ ਹਨਾ ਬਾਈ। ਗੱਲ ਤਾਂ ਤੇਰੀ ਮੰਨਦਾ, ਨਿਆਣਾ ਨੂਣਾ ਤਾਂ ਪਤੰਦਰਾ ਪਾਉਂਦਾ ਨਹੀਂ, ਗਾਵਾਂ ਨੂੰ ਕੋਈ ਸਿਖਾਇਆ ਸੁਖਾਇਆ ਤਾਂ ਨਹੀਂ ਹੈਗਾ?
ਬਾਈ ਪਸ਼ੂ ਠੰਡਾ ਸੀ ਲਈਦਾ ਯਾਰ। ਆਹ ਵੇਖ ਲਾ।
ਹਾਂ ਲੈ।
ਲੈ।
ਨਹੀਂ ਠੀਕ ਆ ਜੀਵਨ ਸਾਹਿਬ, ਤੇਰੇ ਤਾਂ ਚਰਚਾ ਹੀ ਆਮ ਹੋਈ ਲੈ।
ਆਹ ਵੇਖ ਲਾ, ਐਵੇਂ ਥੋੜਾ ਗਾਂ ਲੱਤ ਮਾਰ ਦੂ।
ਲੈ।
ਕਿੱਥੋਂ ਦੀ ਮਰਜੀ ਅੱਲਾ, ਕਿੱਥੋਂ ਮਰਜੀ ਚੋਲਾ।
ਗਈ ਬਾਹਰ ਕੱਢੀ ਮੜੀ ਜੀ। ਇਹ ਤਾਂ ਬਣੀ ਬੁਣੀ ਕੋਈ ਦੱਸਿਆ ਕਿ ਨਹੀਂ?
ਨਹੀਂ ਬਾਈ, ਬਣੀ ਬੁਣੀ
ਠੀਕ ਆ ਵੀ ਜਿਵੇਂ 2-2.5 ਮਹੀਨੇ ਦੀ ਸੂਈ, ਮੈਂ ਕਈ ਵਾਰ ਟੀਕਾ ਟੂਕਾ ਭਰਾਇਆ ਅਗਲਾ।
ਆਪਾਂ ਤੈਨੂੰ ਐਵੇਂ ਝੂਠ ਬੋਲਦੀ ਆ ਬਣੀ ਆ ਹਨਾ, ਗਲਤ ਕੰਮ ਹੀ ਨਹੀਂ ਕਰਦੇ ਬਈ ਆਪਾਂ।
ਹਾਂ, ਸੋਹਣੀ ਸੁਨੱਖੀ ਆ ਵੈੜ ਹਨਾ।
ਸੋਹਣ ਲੇਵਾ ਵੇਖ ਬਈ ਬੈਠਦਾ
ਤੇਰਾ ਮੂੰਹ ਜੀਵਨ ਬਾਈ ਜਿਵੇਂ ਵੇ ਹੋਵੇ, ਗੱਲਬਾਤ ਪੂਰੀ ਟਿਕਾਣੇ ਹਨਾ। ਨਹੀਂ ਠੀਕ ਆ।
ਆ ਵੇਖ, ਠੰਡੀ ਸੀਲ ਤਾਂ ਰੋਕ ਲਿਓ ਉੱਥੇ ਮਾੜੀ ਜੀ। ਲੈ ਭਾਵੇਂ ਥੱਲੋਂ ਦੀ ਫੇਰ ਲੰਘ ਜਾ। ਲੈ ਸਿਖਾਇਆ ਤਾਂ ਬਈ ਆਪਾਂ ਲਈ ਤੇ ਠੰਡੀ ਸੀਲ ਆ ਪਹੂ ਬਈ।
ਸਿਖਾਇਆ ਕੀ ਹੈ ਇਹਨੂੰ, ਮੈਨੂੰ ਇਹ ਦੱਸ। ਸਾਡਾ ਇੰਨੀ ਠੰਡੀ ਇਹ ਨਹੀਂ ਆ ਵੀ ਲੱਤ ਦੁੱਧ 5 ਕਿਲੋ ਘੱਟ ਦਿੰਦੇ ਹਨਾ।
ਹਾਂਜੀ, ਐਵੇਂ ਲੱਤਾਂ ਮਾਰਦਾ ਕੀ ਲੈਣਾ, ਦੁੱਧ ਭਾਵੇਂ ਕਿਲੋ ਘੱਟ ਦਵੇ ਪਹੂ ਸੀਲ ਹੋਵੇ ਬਈ। ਲੱਤਾਂ ਮਾਰਦਾ ਕੀ ਫਾਇਦਾ ਉਹਦਾ ਯਾਰ, ਅਗਲਾ ਬਾਅਦ ਚੱਲ
ਬੜੇ ਦੇਣੀ ਕਿੰਨੇ ਦੀ?
ਤੂੰ ਆਪ ਹੀ ਕਰਦੇ ਬਈ।
ਮੈਂ ਕੋਈ ਨਹੀਂ ਕਹਿੰਦਾ ਤੈਨੂੰ ਇਹਦੇ ਬਾਰੇ, ਤੂੰ ਆਪ ਹੀ ਦੇ, ਤੈਨੂੰ ਪਤਾ ਹੋਣਾ ਚਾਹੀਦਾ ਵੀ ਕਿੰਨੇ ਦੀ ਆ।
ਇਹ ਵੀਰੇ 40,000 ਦੀ ਦੇ ਦਾਂਗੇ ਯਾਰ,
ਹਜੇ ਮਾਣ ਹੋਰ ਕਰ ਯਾਰ।
ਆਪ ਹੀ ਕਰਦੇ ਯਾਰ, ਤੂੰ ਆਪ ਹੀ ਕਰਦੇ, ਕਿਵੇਂ ਮਰਜ਼ੀ ਕਰ ਲੈ, ਤੇਰਾ ਕਹਿਣਾ ਕਿਹੜਾ ਮੋੜਨਾ ਆਪਾਂ।
ਹੈਂ, ਕੀ ਕਹਾਂ, ਮੈਨੂੰ ਕੋਈ ਸਮਝ ਨਹੀਂ ਆਉਂਦੀ। ਨਹੀਂ, ਮੈਂ ਤੂੰ ਆਪ ਹੀ ਕਹਿ ਦੇ ਬਸ। ਹਾਂ ਨਾ।
ਚੱਲ ਯਾਰ 40 2000 ਹੋਰ ਛੱਡ ਦਾਂਗੇ ਬਈ, 38 ਯਾਰ।
38 ਦੀ, 35 ਦੀ ਵੇਚਣ ਨੂੰ ਫਿਰਦਾ ਤੂੰ ਜਿੱਥੇ।
ਨਹੀਂ ਯਾਰ ਬਈ, ਬੜਾ ਧੱਕਾ ਹੋ ਜਾਣਾ 35 ਦਾ, 35 ਦਾ ਬੜਾ ਧੱਕਾ ਹੋ ਜਾਣਾ ਬੱਚੀ ਦਾ।
ਨਹੀਂ ਨਹੀਂ ਪਤਾ ਮੈਂ ਤਾਂ ਕੋਈ ਨਹੀਂ ਕਹਿੰਦਾ, ਮੈਂ ਤਾਂ ਤੇਰੀ 38 ਦੀ ਵੇਚ ਦੂੰ। ਲੈ ਪੁੱਤ, ਇਹ ਤਾਂ ਹੋ ਗਿਆ ਦੋ ਜਾਨਵਰ ਹਨਾ।
ਹਾਂਜੀ
ਤੇ ਅੱਜ ਮਾੜੇ ਜਿਹੇ ਜਾਨਵਰ ਚੱਲ ਆਪਣੇ ਹੈਗੇ ਮਾੜੇ ਟਿਕਾਣੇ ਜਿਹੇ ਵਾਲੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਗੱਬਣਾ ਗੁੱਬਣਾ ਤੇਜ਼ ਬੱਚੀਆਂ ਚੰਗੀਆਂ
ਗੱਬਣਾ ਗੱਬਣਾ ਤੋਕੜਾਂ ਜੀ, ਬੱਚੀਆਂ ਬੱਚੀਆਂ ਸਾਰਾ ਕੁਝ ਹੁੰਦਾ ਆਪਣੇ ਕੋਲ ਜੀ, ਪੂਰੀ ਜੀ।
ਮਾੜਾ ਜਿਹਾ ਨੱਪੀ ਕਿੱਲੀ ਹੋਣਾ। ਹਾਂ ਠੀਕ ਆ ਫਿਰ।
ਹਾਂਜੀ, ਨੰਬਰ ਹੈਗਾ 8264 ਜੀ 18960 ਜੀ, 8264 18960 ਜੀ, 8264 18960 ਜੀ।
ਤੇ ਨੰਬਰ ਕਿੰਨਾ ਤੇਰਾ ਫਿਰ? ਇੱਕ ਵਾਰੀ ਹੋਰ ਬੋਲ ਦੇ, ਹੌਲੀ ਬੋਲ ਦੇ, ਮੈਨੂੰ ਤਾਂ ਸਮਝ ਨਹੀਂ ਲੱਗੀ। ਬਸ ਠੀਕ ਆ ਉਹਨੇ ਗੱਲ।
ਹਾਂਜੀ
ਅੱਛਾ ਵੀ ਇਹ ਤਾਂ ਹੋ ਗਿਆ ਤੇਰਾ ਨੰਬਰ ਹਨਾ।
ਹਾਂਜੀ।
ਆ ਗਿਆ ਸਿੱਧੂਆਂ ਦਾ, ਆ ਗਿਆ ਗੁਰਵਾੜਾ ਤੇ ਜੀਵਨ ਬਾਈ ਦਾ ਪੁੱਛਣ ਘਰ ਹਨਾ।
ਸਿੱਧੂਆਂ ਦਾ ਕਬਾੜ ਜੀ। ਹਾਂਜੀ ਹਾਂਜੀ।
ਤੇ ਸ਼ਹਿਰ
ਆਪਣੇ ਕੋਲੇ ਬਈ ਬੱਪੀ ਦਾ ਹਸਪਤਾਲ ਪੈ ਜਾਂਦਾ ਵਾ, ਮੱਪੀ ਦਾ।
ਕਿਹੜਾ? ਮੱਪੀ ਦਾ ਹਸਪਤਾਲ ਹੈ।
ਹਾਂਜੀ, ਬਾਬੇ ਖੇਤਰਪਾਲ ਦੀ ਜਗ੍ਹਾ ਵੀ ਪੈ ਜਾਂਦੀ ਆ ਆਪਣੇ ਘਰਾਂ ਕੋਲ ਜੀ, ਕਿਹਨੂੰ ਮਰਜ਼ੀ ਪੁੱਛ ਲਵੇ ਜੀ।
ਠੀਕ ਆ। ਉਹ ਕਈ ਵਾਰੀ ਇਹ ਹੁੰਦਾ ਨਾ ਵੀ ਜੀਵਨ ਬਾਈ ਕਿ ਨੰਬਰ ਆਪਣਾ ਮੋਬਾਈਲ ਆਪਾਂ ਚਾਰਜਰ ਹੀ ਲਾ ਲੈਂਦੇ ਆ, ਅਗਲਾ ਘਰੋਂ ਤੁਰਿਆ ਹੁੰਦਾ ਵੀ ਡਿਸਟਰਬ ਨਹੀਂ ਹੁੰਦਾ।
ਹਾਂਜੀ ਹਾਂਜੀ
ਜੇ ਦੱਸਿਆ ਹੋਵੇ ਸਾਰਾ ਕੁਝ ਵੀਡੀਓ ਸੁਣ ਕੇ ਅਗਲਾ ਪਹੁੰਚ ਜਾਂਦਾ ਘਰੇ ਹਨਾ।
ਹਾਂਜੀ ਹਾਂਜੀ। ਬਾਕੀ ਬਈ ਆਪਣੇ ਘਰ ਦੀ ਯਾਰ, ਘਰੇ ਆਪਣੇ ਝੋਲਵੇ ਗਾਰੰਟੀ ਆਪਣੇ ਘਰ ਦੀ, ਠੀਕ ਹੈ ਬਈ, ਕੋਈ ਗਾਰੰਟੀ ਨਹੀਂ, ਆਪਾਂ ਮਾਲ ਗਾਂਵੋਂ ਲੈ ਕੇ ਆਉਂਦੇ ਆ, ਠੀਕ ਹੈ ਨਾ ਬਈ।
ਗੇਟੋਂ ਬਾਹਰ ਹੋਈ ਨਹੀਂ ਕੋਈ ਗੱਲ। ਨਹੀਂ ਸਿਆਣੇ ਗੱਲ, ਲੋਕ ਪੱਠੇ ਪਾਉਂਦੇ ਨਹੀਂ, ਲਾਂਭਾ ਲੈ ਕੇ ਆ ਜਾਂਦੇ।
ਬਾਅਦ ਚ ਲਾਂਭਾ ਲੈ ਕੇ ਆ ਜਾਂਦੇ ਆ ਭਰਾ,
ਹਾਂ ਸਹੀ ਗੱਲ ਆ ਵੀ ਇਹਦਾ ਸਾਂਭਣ ਵਾਲਾ ਹਨਾ।
ਸਾਹਮਣਾ ਭਰਾ।
ਠੀਕ ਆ ਵੀ ਇਹ ਤਾਂ ਬਾਈ ਜੀ ਜੀਵਨ ਬਾਈ ਦੇ ਦੋ ਜਾਨਵਰ।
ਹਾਂਜੀ,
ਸ਼ਹਿਰ ਹੈਗਾ ਮਿੱਤਰੋ ਧਰਮਕੋਟ, ਜ਼ਿਲ੍ਹਾ ਲੱਗਦਾ ਵਾ ਮੋਗਾ, ਸਿੱਧੂਆਂ ਦਾ ਗਵਾੜ ਆ ਤੇ ਜੀਵਨ ਬਾਈ ਦਾ ਨਾਮ ਆ।
ਮੋਗਾ ਜੀ।
ਚਰਚਾ ਮੁੰਡੇ ਦੀ ਪਿੰਡਾਂ ਦੇ ਵਿੱਚ ਆਮ ਆ, ਛੋਟੀ ਉਮਰ ਦੇ ਵਿੱਚ ਪਾਉਂਦਾ ਦਵਾਈ ਆ। ਅੱਜ ਦਾ ਜਾਨਵਰ ਜਿੰਨੀ ਸੀ, ਅਗਲੀ ਵੀਡੀਓ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।